ਲੈ ਵੀ ਮਿੱਤਰੋ, ਜਿਹੜੇ ਮੇਰੇ ਵੀਰ ਨੇ ਬਈ ਆਹ ਡੌਗ ਰੱਖ ਲਏ, ਮੈਨੂੰ ਲੱਗਦਾ ਵੀ ਇਹਨੂੰ ਹਥਿਆਰਾਂ ਦੀ ਲੋੜ ਨਹੀਂ ਹੈਗੀ। ਕਿਉਂ ਵੀਰ?
ਕੋਈ ਲੋੜ ਨਹੀਂ ਵੀਰੇ, ਕੋਈ ਲੋੜ ਨਹੀਂ ਹੈਗੀ, ਤੁਹਾਡੇ ਸਾਹਮਣੇ ਹੀ ਆ।
ਹੈ ਵੀ ਸਹੀ ਗੱਲ ਹੈ ਬਈ ਨਾ।
ਕੋਈ ਆਏ ਆ, ਬਾਕੀ ਹਨਾ ਜਿਵੇਂ ਆਪਾਂ ਕਹਿ ਸਕਦੇ ਆ ਵੀ ਬਾਹਰਲਾ ਬੰਦਾ ਆ ਜਾਵੇ, ਉਹਦੀ ਤਾਂ ਕੋਈ ਖੈਰ ਨਹੀਂ।
ਹਾਂ, ਠੀਕ ਹੈ। ਨਹੀਂ ਵੀਰੇ, ਮੇਰੀ ਖੈਰ ਆ, ਦੇਖੋ ਆਪਾਂ ਖੜੇ ਆਂਗੇ ਆਰਾਮ ਨਾਲ।
ਤੇ ਕੋਈ ਨਾ ਨਾ ਤੁਸੀਂ ਖੜੇ ਹੋ, ਤੁਹਾਡਾ ਆਏ ਆ, ਮਿਲਾ ਤਾਂ ਤੁਹਾਨੂੰ ਇੱਕ ਵਾਰੀ, ਜਿਹੜੇ ਆਪਾਂ ਇਹਨਾਂ ਨੂੰ ਇੱਕ ਵਾਰੀ ਸਮਝਾਤਾ ਵੀ ਭਾਈ ਮੇਰਾ ਜਾਣਕਾਰ ਆ ਇਹ, ਇਹ ਬੰਦੇ ਨੂੰ ਮੈਂ ਜਾਣਦਾ, ਕੁਛ ਨਹੀਂ ਕਹਿਣਾ।
ਹਾਂਜੀ ਹਾਂਜੀ, ਠੀਕ ਆ, ਠੀਕ ਆ, ਹਾਂਜੀ, ਠੀਕ ਆ,
ਨਹੀਂ ਮਤਲਬ ਕਿ ਜਿਵੇਂ ਰਾਤ ਬਰਾਤ ਕੋਈ ਆ ਜਾਵੇ ਘਰ ਦੇ ਵਿੱਚ, ਫੇਰ ਕੋਈ ਬਾਹਰਲੇ ਬੰਦੇ ਨੂੰ ਨਹੀਂ ਛੱਡਦੇ ਹੈਗੇ।
ਹੂੰ, ਠੀਕ ਹੈ ਜੀ।
ਹਾਂਜੀ, ਮਤਲਬ ਕਿ ਅਕੀਤਾ ਬਰੀਡ ਆ, ਸਿਕਿਉਰਿਟੀ ਲਈ ਬੈਸਟ ਆ ਵੀਰੇ।
ਅਕੀਤਾ ਬਰੀਡ ਆ ਨਾ ਜੀ ਇਹ? ਠੀਕ ਹੈ ਜੀ।
ਹਾਂਜੀ, ਇਹ ਹੈਗੀ ਵੀਰੇ ਯੂ ਐਸ ਏ ਦੀ ਬਰੀਡ ਆ ਇਹ।
ਇਹ ਹੈ ਕਿੱਥੋਂ ਦੀ ਬਰੀਡ ਆ ਜੀ ਆਪਾਂ ਇਹਦੀ ਗੱਲ?
ਇਹਦੇ ਵਿੱਚ ਦੋ ਆਉਂਦੀਆਂ ਨੇ, ਇੱਕ ਜਾਪਾਨ ਦੀ ਆਉਂਦੀ, ਉਹਨੂੰ ਜੈਪਨੀਜ਼ ਅਕੀਤਾ ਕਹਿੰਦੇ ਨੇ, ਤੇ ਇਹ ਹੈਗੀ ਯੂ ਐਸ ਏ ਦੀ, ਇਹਨੂੰ American AKITA ਕਹਿੰਦੇ ਨੇ।
ਜੂ ਠੀਕ ਹੈ ਜੀ, ਠੀਕ ਆ ਜੀ।
ਹਾਂਜੀ ਹਾਂਜੀ
ਇਹ ਯੂ ਐਸ ਏ ਦੇ ਜਾਣੀ ਕਿ। ਲੈ ਵੀ ਇਹ ਯੂ ਐਸ ਏ ਦੀ ਅਕੀਤਾ ਹੋਊਗੀ। ਤੁਹਾਨੂੰ ਕਰਿਓ ਵੀਰੇ ਮਾੜਾ ਜਿਹਾ ਦਿਖਾਇਓ ਬਾਈ, ਇਹਦੇ ਬਾਰੇ ਦੱਸੋ ਪਹਿਲਾਂ ਤਾਂ ਜੀ।
ਜੈਕ, ਇਹ ਹੈਗਾ ਵੀਰੇ ਆਪਣਾ American AKITA ਦਾ ਸਟੱਡ, ਤੇ ਉਮਰ ਇਹਦੀ ਹੋ ਗਈ ਦੋ ਸਾਲ, ਤੇ ਮੀਟਿੰਗ ਲਈ ਚਾਲੂ ਆ ਇਹਦੀ ਸਟੱਡ ਸਰਵਿਸ ਓਪਨ ਆਪਣੀ।
ਠੀਕ ਆ ਜੀ, ਠੀਕ ਆ ਜੀ। ਹੂੰ,
ਤੇ ਇਹ ਮੈਂ ਡੌਗ ਦੀ ਗੱਲ ਕਰਦਾ ਸੀ ਵੀ ਮੋਗੇ ਸ਼ੋਅ ਦੇ ਵਿੱਚ ਲੱਗਿਆ ਦੀ, ਤੇ ਇਹਨੇ ਟਰੋਫੀਆਂ ਜਿੱਤੀਆਂ ਨੇ।
ਹੈਂ, ਹਾਂਜੀ। ਇਹ ਉਹ ਪਈਆਂ ਜਿਹੜੀਆਂ ਨਾ, ਲੈ ਵੀ ਦਿਖਾ ਦੇ ਬੱਬੂ ਬਾਈ।
ਹਾਂ, ਉਹ ਵਾਲੀਆਂ ਟਰੋਫੀਆਂ ਨੇ ਜਿਹੜੀਆਂ ਬੈਸਟ ਆਫ ਬਰੀਡ ਦੀਆਂ, ਪਹਿਲੀ ਵਾਰੀ ਸ਼ੋਅ ਲਾਇਆ ਸੀ ਤੇ ਉਹ ਇਹਨੇ ਜਿੱਤਿਆ ਵਾ।
ਠੀਕ ਆ। ਲੈ ਮਿੱਤਰੋ ਦੇਖ ਸਕਦੇ ਹੋਗੇ, ਇੱਧਰ ਮਾਰ ਦੇਣੀ ਆ ਪਤਾ ਬਈ ਫੇਸ ਕਣੀ ਆ ਨਾ ਬਈ, ਵੱਡਾ ਬਹੁਤ ਆ ਫੇਸ ਆ ਨਾ ਯਾਰ।
ਜੈਕ ਫੇਸ ਦੇਖੋ। ਹਾਂਜੀ, ਇਹ ਦੋ ਸਾਲ ਦਾ ਹੋਇਆ ਵੀਰੇ ਹਜੇ।
ਅੱਛਾ ਹਾਂਜੀ, ਹੂੰ, ਵੱਧ ਹੀ ਰਹਿੰਦਾ।
ਜਿਹੜੀ ਇਹ ਬਰੀਡ ਆ, ਇਹ ਢਾਈ ਤਿੰਨ ਸਾਲ ਤੱਕ ਆਪਣਾ ਜਿਹੜਾ ਢਾਂਚਾ ਵਾ ਇਹ ਵੱਧਦਾ ਹੀ ਰਹਿੰਦਾ ਇਹਦਾ, ਜਿਵੇਂ ਹੈੱਡ ਹੋ ਗਿਆ ਇਹਦਾ, ਪੈਰ ਹੋ ਗਏ ਇਹਦੇ, ਬਾਕੀ ਸਰੀਰ ਹੋ ਗਿਆ ਸਾਰਾ ਇਹਦਾ ਵਧਣਾ ਵਾ।
ਹੂੰ, ਠੀਕ ਆ ਜੀ, ਸਹੀ ਗੱਲ ਆ। ਜ਼ੋਰ ਬਹੁਤ ਆ ਨਾ, ਜ਼ੋਰ ਵੀ।
ਹਾਂਜੀ ਹਾਂਜੀ, ਬਾਕੀ ਜਿਵੇਂ ਇਹਨਾਂ ਦਾ ਆਪ ਆਪ ਦਾ ਗਰੁੱਪ ਹੈ ਇਹਨਾਂ ਦਾ ਕੀਤਾ ਦਾ, ਇਹ ਉਹਦੇ ਲਈ ਪੂਰੇ ਫਰੈਂਡਲੀ ਨੇ, ਵਫਾਦਾਰ ਨੇ, ਇਹਨੇ ਆਪਣੀ ਬਰੀਡ ਨੂੰ ਕੁਝ ਨਹੀਂ ਕਹਿਣਾ।
ਠੀਕ ਆ ਜੀ, ਹਾਂਜੀ, ਠੀਕ ਆ, ਠੀਕ ਆ ਜੀ। ਜਿਵੇਂ ਆ ਖੜੇ ਨੇ ਨਾ।
ਜਿਵੇਂ ਕੋਈ ਬਾਹਰਲਾ ਦੂਜਾ ਕੋਈ ਗਰੁੱਪ ਦਾ ਕੁੱਤਾ ਆ ਗਿਆ, ਉਹਨੂੰ ਥੋੜ੍ਹਾ ਜਿਹਾ ਕਰਦੇ ਨੇ ਵੀ ਹਾਂ ਵੀ ਕਿਉਂ ਤੂੰ ਸਾਡੇ ਉਹਦੇ ਗਰੁੱਪ ਵਿੱਚ ਐਡ ਹੋਇਆ, ਬਾਕੀ ਆਪ ਦੇ ਗਰੁੱਪ ਨੂੰ ਨਹੀਂ ਕੁਛ ਕਹਿੰਦੇ।
ਹਾਂਜੀ, ਠੀਕ ਆ, ਹਾਂ, ਠੀਕ ਹੈ ਜੀ,
ਫੁੱਲੀ ਫਰੈਂਡਲੀ ਨੇ। ਤੁਸੀਂ ਹੁਣ ਫੜਿਆ ਕੋਈ ਚੱਕਰ ਨਹੀਂ ਹੈਗਾ, ਦੇਖੋ ਤੁਸੀਂ ਵੀ ਤੁਹਾਨੂੰ ਤੁਹਾਡੇ ਮਨ 'ਚ ਡਰ ਹੋਵੇ ਕਿਸੇ ਪ੍ਰਕਾਰ ਦਾ।
ਹਾਂ, ਸਹੀ ਗੱਲ ਹੈ ਜੀ। ਹਾਂ ਜੀ, ਹੂੰ, ਠੀਕ ਹੈ ਜੀ। ਇੱਧਰ ਮਾਰਨੀਗਾ ਪਹਿਲਾਂ ਬਈ ਪੂੰਛ ਦੇ ਉੱਪਰ ਐਂ ਰਹਿੰਦੀ ਹੈ ਫਿਰ ਪੂੰਛ ਉਹਦੀ, ਹੇਠਾਂ ਗੇਰਦੇ ਨਹੀਂ ਹੈਗੇ ਹੇਠਾਂ।
ਪੂੰਛ ਵੀਰੇ ਬਸ ਇਹ ਨਹੀਂ ਪੱਟਿਆ, ਨਾ ਨਾ ਇਹ ਨਹੀਂ ਪੱਟਿਆ ਸਾਨੂੰ ਬਈ, ਤੁਹਾਨੂੰ ਸਿੱਧੀ ਗੱਲ ਕਰਦੀ ਹੈ।
ਅੱਛਾ, ਠੀਕ ਆ, ਹਾਂ,
ਤੇ ਜਦ ਅਸੀਂ ਦੇਖਿਆ ਨਾ ਵੀ ਇਹਦੀ ਪੂੰਛ ਆਏ ਆ, ਅਸੀਂ ਕਿਹਾ ਯਾਰ ਵੀ ਅਸੀਂ ਦੇਖੀਆਂ ਤਾਂ ਬਥੇਰੀਆਂ ਨਸਲਾਂ ਨੇ ਵੀ, ਪਰ ਆਹ ਪੂੰਛ ਵਾਲੀ ਨਹੀਂ ਦੇਖੀ ਹੈਗੀ।
ਹਾਂਜੀ, ਹੂੰ, ਠੀਕ ਆ, ਠੀਕ ਆ,
ਇਹਨੇ ਰੱਖਣੀ ਆ, ਮੇਲ ਨੇ ਆਏ ਰੱਖਣੀ ਆ, ਫੀਮੇਲ ਨੇ ਇੱਧਰ ਨੂੰ ਰੱਖਣੀ ਆ।
ਹਾਂਜੀ, ਠੀਕ ਆ। ਫੀ ਅੱਛਾ ਐਂ ਰੱਖਦੀ ਆ ਉਹ,
ਉਹ ਫੀਮੇਲ ਆ, ਹਾਂ ਉਹ ਫੀਮੇਲ ਨੇ ਆਏ ਰੱਖਣੀ ਆ, ਜਿਹੜਾ ਮੇਲ ਆ ਉਹਨੇ ਆਏ ਰੱਖਣੀ ਆ।
ਇਹ ਕੀ ਗੱਲਬਾਤ ਆ ਯਾਰ?
ਇਹ ਬਾ ਕੁਦਰਤੀ ਹੈ ਵੀਰੇ, ਇਹ ਚੀਜ਼ ਮੈਂ ਨੋਟ ਕੀਤੀ ਸੀਗੀ, ਫੀਮੇਲ ਦੀ ਐ ਰਹਿਣੀ ਆ, ਮੇਲ ਦੀ ਦੂਜੀ ਸਾਈਡ।
ਅੱਛਾ ਜੀ, ਉਹ ਕੀ ਹੈਗੀ? ਹਾਂ, ਉਹ ਵੀ ਫੀ ਉਹ ਵੀ ਉਧਰ ਨੂੰ ਹੀ ਹੈ ਨਾ, ਉਹ ਵੀ ਉਧਰ ਨੂੰ, ਸਹੀ ਗੱਲ, ਠੀਕ ਹੈ ਜੀ।
ਤੇ ਇਹ ਵੀ ਫੀਮੇਲ ਆ ਵੀਰੇ। ਹਾਂਜੀ, ਉਹਦੀ ਵੀ ਉਧਰ ਆ, ਦੇਖ ਲਓ। ਵੀ ਛੋਟੀ ਛੋਟੀ ਚੀਜ਼ਾਂ ਵੀ ਦੇਖਣੀਆਂ ਪੈਂਦੀਆਂ ਨੇ ਆਪਾਂ ਨੂੰ।
ਇਹ ਕਿੰਨਾ ਟਾਈਮ ਹੋ ਗਿਆ ਆਪਣੇ ਕੋਲ ਇਹਨੂੰ?
ਇਹ ਵੀਰੇ ਆਪਣੇ ਹੋਮ ਬਰੀਡ ਦਾ ਬੱਚਾ ਏ।
ਹੋਮ ਬਰੀਡ ਦਾ ਬੱਚਾ, ਠੀਕ ਆ,
ਹਾਂਜੀ, ਇਹ ਹੈਗਾ ਆਪਣੇ ਚੈਂਪੀਅਨ ਦਾ ਬੱਚਾ ਐਟਮ ਦਾ।
ਠੀਕ ਹੈ ਜੀ,
ਹਾਂਜੀ, ਐਟਮ ਚੈਂਪੀਅਨ ਦਾ ਬੱਚਾ ਏ।
ਠੀਕ ਹੈ ਜੀ। ਉਹ ਕਿੱਥੇ ਦਾ ਦੀ ਬੱਚਾ ਜੀ ਉਹਦੀ ਗੱਲ?
ਸੋ ਇਹਦੀ ਉਹ ਬੱਚਾ ਹੈਗਾ ਜੀ ਕੁਲਵੀਰ ਫਾਰਮ ਆਪਣੇ ਕੌੜੀ ਵਾਲਿਆਂ ਦਾ।
ਠੀਕ ਹੈ ਜੀ, ਠੀਕ ਹੈ, ਉਹਨਾਂ ਦਾ ਬੱਚਾ ਹੈ ਜੀ।
ਹਾਂਜੀ, ਉਹਨਾਂ ਦਾ ਬੱਚਾ ਏ। ਤੇ ਇਹਦੇ ਗਾਂ ਹੁਣ ਰਿਜ਼ਲਟ ਆ ਰਹੇ ਨੇ ਬਹੁਤ ਸੋਹਣੇ, ਛੇ ਸੱਤ ਬੱਚੇ ਪਾ ਰਹੇ ਆ ਇਹ।
ਹੂੰ, ਠੀਕ ਹੈ ਜੀ।
ਹਾਂਜੀ, ਬੱਚੇ ਇਹਦੇ ਵੀਰੇ ਸੇਮ ਆ ਰਹੇ ਨੇ, ਬਲੈਕ ਹੁੰਦੇ ਨੇ, ਬਲੈਕ ਫੇਸ ਹੋ ਗਿਆ, ਮਾਰਕਿੰਗ ਹੋ ਗਈ ਇਦਾਂ।
ਬੱਚੇ ਕਿਵੇਂ ਆ ਰਹੇ ਨੇ ਜੀ ਆਪਾਂ ਗੱਲ? ਹਾਂਜੀ,
ਜ਼ਿਆਦਾਤਰ ਇਹ ਬੱਚੇ ਆਪਣੇ ਤੇ ਪਾਉਂਦਾ ਵਾ, ਮਤਲਬ ਕਿ ਮਦਰ ਤੇ ਘੱਟ ਜਾਂਦੇ ਨੇ, ਫਾਦਰ ਤੇ ਵੱਧ ਜਾਂਦੇ ਨੇ।
ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ, ਇਹ ਫੀਮੇਲ ਆ, ਇਹ ਅਲੱਗ ਆ ਗਿਆ, ਇਹ ਥੋੜਾ ਲਾਈਟ ਆ ਗਿਆ ਕਲਰ ਇਹਦੇ ਵਿੱਚ।
ਹੁਣ ਜਿਵੇਂ ਇਹ ਆ ਨਾ, ਅਲੱਗ ਕਲਰ ਆ ਗਿਆ ਇਹਦਾ ਹਨਾ, ਇਹ ਥੋੜਾ ਅਲੱਗ ਕਲਰ ਆ। ਠੀਕ ਆ। ਇਹ ਬੱਚੇ ਕਿਵੇਂ ਆਉਣਗੇ ਜਾਂ ਇਹਦੇ ਬੱਚਿਆਂ ਦੀ?
ਬੱਚੇ ਵੀਰੇ ਜਿਵੇਂ ਜੀ ਆਪਾਂ ਇਹ ਤੋਂ ਮੇਟ ਕਰਾਉਂਦੇ ਤਾਂ ਇਹ ਤੇ ਹੀ ਜਾਣਗੇ ਬੱਚੇ।
ਹਾਂਜੀ, ਇਹ ਤੇ ਜਾਣਗੇ ਬੱਚੇ।
ਹਾਂ, ਜ਼ਿਆਦਾਤਰ ਜਿਹੜੇ ਬੱਚੇ ਹੁੰਦੇ ਨੇ ਡੌਗ ਸਰਕਲ ਦੇ ਵਿੱਚ ਇਹ ਆਪਣੇ ਫਾਦਰ ਤੇ ਜਾਂਦੇ ਨੇ।
ਠੀਕ ਆ ਜੀ, ਠੀਕ ਆ ਬਈ, ਦੇਖ ਸਕਦੇ ਹੋ ਮਿੱਤਰੋ।
ਹਾਂਜੀ
ਇਹ ਰੇਟ ਕਿਵੇਂ ਰਹਿੰਦਾ ਇਹਦਾ ਬੱਚਿਆਂ ਦੇ? ਆਪਾਂ ਰੇਟ ਦੀ ਗੱਲਬਾਤ ਕਰੀਏ, ਕੁਆਲਿਟੀ ਕੁਆਲਿਟੀ ਡਿਪੈਂਡ ਕਰਦਾ।
ਜੀ, ਕੁਆਲਿਟੀ ਦੇ ਹਿਸਾਬ ਨਾਲ ਬੱਚਾ। ਹਾਂ, ਜਿਵੇਂ ਇਹ ਆ ਜਾਂਦੇ ਨੇ ਆਪਣੇ ਸਿੰਗਲ ਕੋਟ ਤੋਂ ਉੱਪਰ ਆ ਜਾਂਦਾ ਇਹ ਕੋਟ, ਇਹ ਤੋਂ ਕੋਟ ਇੱਕ ਹੋਰ ਉੱਪਰ ਆਉਂਦਾ ਤੇ ਉਹ ਆਪਣੇ ਘੱਟ ਚੱਲਦਾ ਵਾ, ਕਿਉਂਕਿ ਉਹਦੇ ਵਾਲ ਬਹੁਤ ਝੜਦੇ ਨੇ।
ਹੂੰ ਠੀਕ ਆ, ਠੀਕ ਆ ਜੀ।
ਇਹਨਾਂ ਦੇ ਵਾਲ ਨਹੀਂ ਝੜਦੇ ਹੈਗੇ, ਬਹੁਤ ਘੱਟ ਵਾਲ ਝੜਦੇ ਨੇ ਇਹਨਾਂ ਦੇ।
ਹੂੰ ਠੀਕ ਆ। ਇਹ ਰੱਖਣੇ ਔਖੇ ਤਾਂ ਨਹੀਂ ਹੈਗੇ ਜੇ ਆਪਾਂ ਇਹ ਇਹ ਬਰੀਡ ਦੀ ਗੱਲਬਾਤ ਕਰੀਏ?
ਨਹੀਂ ਨਹੀਂ ਵੀਰੇ, ਰੱਖਣੇ ਕੋਈ ਨਾਰਮਲ ਜਿਹਾ ਜਾਂ ਲੈਬਰੇ ਰੱਖ ਲਿਆ ਯਾਰ।
ਹਾਂਜੀ, ਜਿਹੋ ਜਿਹੇ ਰੱਖ ਲੈ।
ਲੈਬਰੇ ਤੁਸੀਂ ਮੈਂ ਕਹਿ ਸਕਦਾ ਵੀ ਥੋੜ੍ਹਾ ਜ਼ਿਆਦਾ ਖਾਂਦਾ, ਇਹਨਾਂ ਦੀ ਖੁਰਾਕ ਘੱਟੇ ਆ।
ਹੂੰ ਹਾਂ, ਖੁਰਾਕ ਘੱਟ ਹੈਗੇ।
ਹਾਂਜੀ, ਵੀ ਕੋਈ ਜ਼ਿਆਦਾ ਖੁਰਾਕ ਨਹੀਂ, ਇਹਨਾਂ ਦਾ ਸਰੀਰ ਇਹ ਬਸ ਵੀ ਕੁਦਰਤੀ ਇਦਾਂ ਦਾ ਹੀ ਬਣਿਆ ਹੋਇਆ ਇਹ।
ਠੀਕ ਆ, ਠੀਕ ਆ ਜੀ।
ਹਾਂਜੀ, ਬਾਕੀ ਗਰਮੀ ਵੀਰੇ ਮੇਰੇ ਕੋਲ ਤਿੰਨ ਸਾਲ ਹੋ ਗਏ।
ਗਰਮੀ ਠੰਡ ਦੇ ਵਿੱਚ ਕਿਵੇਂ ਹੁੰਦਾ ਇਹਦਾ? ਹੂੰ
ਅੰਦਰ ਤੁਸੀਂ ਦੇਖਿਆ ਜਿਹੜੀ ਮੈਂ ਛੱਤ ਪਾਈ ਆ, ਉਹ ਸਰਕੜੇ ਦੀ ਪਾਈ ਹੋਈ ਆ।
ਠੀਕ ਆ, ਹਾਂ ਠੀਕ ਆ ਜੀ।
ਇਹ ਤਜਰਬੇਕਾਰ ਆਪਣੇ ਜਿਵੇਂ ਫਾਦਰ ਸਾਹਿਬ ਹੋ ਗਏ, ਉਹ ਕਹਿੰਦੇ ਵੀ ਤੁਸੀਂ ਜਿਹੜੀ ਛੱਤ ਪਾਉਣੀ ਆ ਇਹਦੀ ਆਪਣੇ ਸਰਕੜੇ ਦੀ ਪਾਉਣੀ ਆ, ਗਰਮੀਆਂ ਦੇ ਵਿੱਚ ਠੰਡੀ ਰਹਿੰਦੀ ਆ ਤੇ ਸਿਆਲਾਂ 'ਚ ਗਰਮ ਰਹਿੰਦੀ ਆ।
ਹੂੰ ਠੰਡੀ ਰਹਿੰਦੀ ਹੈ ਜੀ। ਠੀਕ ਹੈ ਜੀ।
ਤੇ ਅੰਦਰ ਜਿਵੇਂ ਆਪਣੇ ਕੋਲ ਦਸ ਬਾਰਾਂ ਕੁੱਤੇ ਰੱਖੇ ਹੋਏ ਨੇ ਤੇ ਆਪਾਂ ਚਾਰ ਪੰਜ ਪੱਖੇ ਲਾਏ ਹੋਏ ਨੇ ਤੇ ਇੱਕ ਕੂਲਰ ਚੱਲਦਾ ਗਰਮੀਆਂ 'ਚ।
ਹੂੰ ਹੂੰ ਠੀਕ ਹੈ ਜੀ। ਏਸੀ ਊਸੀ ਵਾਲਾ ਕੰਮ ਤਾਂ ਨਹੀਂ ਮੈਨੂੰ ਲੈ ਮਿੱਤਰੋ, ਦੇਖ ਸਕਦੇ ਹੋ ਗਜਾਉਣ ਤੇ ਆ।
ਨਹੀਂ, ਏਸੀ ਨਹੀਂ ਵੀਰੇ ਮੈਂ ਲਾਇਆ ਹੈਗਾ, ਤੁਸੀਂ ਗਜਾਉਣ ਤੇ ਆ, ਗਜਾ ਸਕਦੇ ਹੋ। ਹਾਂ ਜੈਕ,
ਸਹੀ ਗੱਲ ਹੈ ਜੀ। ਤੇ ਇਹ ਬਈ ਫੀਮੇਲ
ਇਹ ਫੀਮੇਲ ਆ, ਇਹਦਾ ਨਾਂ ਰੱਖਿਆ ਮੈਂ ਵੀਰੇ ਡੋਰੀ। ਹਾਂ, ਇਹ ਇਹ ਹੋ ਗਈ ਦੋ ਸਾਲ ਦੀ ਤੇ ਇਹਦੇ ਬੱਚੇ ਬਹੁਤ ਸੋਹਣੇ ਹੁੰਦੇ ਨੇ।
ਡੋਰੀ ਕਿੰਨੇ ਟਾਈਮ ਦੀ ਹੋ ਗਈ ਇਹ? ਠੀਕ ਆ, ਠੀਕ ਆ।
ਇਹਦੇ ਬੱਚੇ ਆਪਣੇ ਮੋਗੇ, ਮਤਲਬ ਕਿ ਪੰਜਾਬ 'ਚ ਤਾਂ ਆਪਣੇ ਬੱਚੇ ਜਾਂਦੇ ਜਾਂਦੇ ਨੇ ਤੇ ਬਾਹਰਲੀਆਂ ਸਟੇਟਾਂ ਜੰਮੂ ਜੰਮੂ ਦੇ ਵਿੱਚ ਉੱਥੇ ਵੀ ਬੱਚੇ ਜਾਂਦੇ ਨੇ ਇਹਨਾਂ ਦੇ।
ਹੂੰ ਠੀਕ ਹੈ ਜੀ। ਤੇ ਉਹ ਜੀ
ਤੇ ਉਹ ਇਹ ਫੀਮੇਲ ਆ ਜਿਹੜੀ ਮੈਂ ਤੁਹਾਨੂੰ ਦੱਸਿਆ ਸੀ ਪਹਿਲੀ ਆ, ਜਿਹੜੀ ਮੈਂ ਲੈ ਕੇ ਆਇਆ ਸੀ।
ਠੀਕ ਆ, ਠੀਕ ਆ। ਹੂੰ ਇਹ ਬਾਲਾਂ ਵਾਲਾ ਫਰਕ ਆ ਹਨਾ ਮਤਲਬ, ਇਹ ਸਿੰਗਲ ਕੋਟ ਚ ਆ ਗਈ ਨਾ, ਸਿੰਗਲ ਚ ਆ ਗਈ।
ਹਾਂਜੀ, ਇਹ ਇਹ ਸਿੰਗਲ 'ਚ ਆ ਜਾਂਦੀ ਆ ਤੇ ਜਿਵੇਂ ਇਹ ਫਾਦਰ ਤੇ ਗਿਆ ਆਪਣੇ ਚੈਂਪੀਅਨ ਫਾਦਰ ਤੇ, ਇਹ ਉਹਦਾ ਡਬਲ ਕੋਟ ਤੇ ਆ ਜਾਂਦਾ।
ਇਹ ਡਬਲ, ਠੀਕ ਆ, ਇਹ ਡਬਲ ਕੋਟ ਚ ਆ ਗਈ।
ਹਾਂ, ਡਬਲ ਤੋਂ ਥੱਲੇ ਆ ਜਾਂਦਾ, ਸਟੈਂਡਰਡ ਕੋਟ ਕਹਿ ਦਿੰਦੇ ਇਹਨੂੰ ਆਪਾਂ।
ਠੀਕ ਹੈ, ਠੀਕ ਹੈ ਜੀ। ਬੱਚੇ ਹੈਗੇ ਆਪਣੇ ਕੋਲੇ ਜੇ ਇਹਦੇ ਬੱਚਿਆਂ ਦੀ ਗੱਲਬਾਤ ਕਰੀ ਤਾਂ?
ਬਲੈਕ ਫੇਸ। ਬੱਚੇ ਵੀਰੇ ਇਹਦੇ ਮੇਰੇ ਕੋਲ ਸੀਗਾ ਕੀਤਾ ਤੇ ਹੁਣ ਸੇਲ ਹੋ ਗਏ, ਕਿਉਂਕਿ ਉਹ ਤੁਹਾਨੂੰ ਪਤਾ ਜਿਵੇਂ ਆਪਣੇ ਵੀਰ ਭਾਈ ਵੀਡੀਓ ਦੇਖਦੇ ਨੇ ਬਾਹਰੋਂ ਤੇ ਬੱਚੇ ਬੁੱਕ ਹੋ ਜਾਂਦੇ ਨੇ, ਸੇਲ ਹੋ ਜਾਂਦੇ ਨੇ।
ਹੂੰ ਸਹੀ ਗੱਲ ਹੈ। ਹੂੰ ਹੂੰ
ਬਾਕੀ ਜੇ ਮੇਰੇ ਕਿਸੇ ਵੀ ਵੀਰ ਨੇ ਬੱਚਾ ਲੈਣਾ ਵਾ ਕੀਤਾ ਦਾ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ।
ਹਾਂਜੀ, ਠੀਕ ਹੈ ਜੀ। ਹੁਣ ਕਦੋਂ ਆਉਣਗੇ ਬੱਚੇ ਜੇ ਹੁਣ ਦੀ?
ਤੁਹਾਨੂੰ ਬੱਚੇ ਵੀਰੇ ਆਣਗੇ ਤੇ ਦੋ ਕੁ ਮਹੀਨੇ ਚ ਆਣਗੇ।
ਦੋ ਕੁ ਮਹੀਨੇ ਚ ਆ ਜਾਣਗੇ।
ਬਾਕੀ ਹਾਂ, ਆਪਣੇ ਫੀਮੇਲ ਮੇਟ ਹੋਈ ਆ ਤੇ ਜਿਹੜੇ ਇਹਦੇ ਬੱਚੇ ਨੇ ਹੁਣ ਜਿਵੇਂ ਫੀਮੇਲ ਨਾਲ ਮੇਟ ਹੋ ਕੇ ਗਈਆਂ ਨੇ, ਉਹ ਆਪਣੇ ਕੋਲ ਪੰਦਰਾਂ ਦਿਨ ਵੀਹ ਦਿਨ ਬਾਅਦ ਐਂ ਬੱਚਾ ਆਈ ਜਾਂਦਾ।
ਠੀਕ ਹੈ ਜੀ। ਹੂੰ ਠੀਕ ਹੈ ਜੀ। ਲੈ ਵੀ
ਹਾਂਜੀ, ਕਿਉਂਕਿ ਇਹਦੇ ਇਹਦੇ ਵੀ ਦਸ ਗਿਆਰਾਂ ਬੱਚੇ ਆਪਣੇ ਕੋਲ ਆਉਣ ਆਉਣੇ ਵਾਲੇ ਹੀ ਨੇ।
ਠੀਕ ਹੈ ਜੀ। ਲੈ ਮਿੱਤਰੋ, ਦੇਖ ਸਕਦੇ ਹੋ, ਇਹ ਸੀਗੀ ਜੀ American AKITA।
ਹਾਂਜੀ ਹਾਂਜੀ, ਇਹਨੂੰ American AKITA ਕਹਿੰਦੇ ਆ।
ਠੀਕ, American AKITA. ਲੈ ਵੀ।